ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਵਾਂਗੇ ਜੀ ਅੱਜ ਸੁੰਡ ਬਿਨਾਂ ਚਾਸਨੀ ਤੋਂ। ਇਹ ਸ਼ੱਕਰ, ਚਾਰੇ ਮਗਜ, ਥੋੜ੍ਹੀ ਜਿਹੀ ਸੌਗੀ ਪਾ ਲਈ ਵਿੱਚ ਆਪਾਂ, ਦੇਸੀ ਘਿਓ, ਅਜਵਾਇਨ, ਸੁੰਡ, ਆਟਾ। ਆਪਾਂ ਘਿਓ ਤੱਤਾ ਕਰਕੇ ਵਿੱਚ ਉਹਦੇ ਆਟਾ ਪਾ ਲਿਆ ਸੀਗਾ ਜੀ, ਇੰਨਾ ਘੱਟ ਬਚ ਗਿਆ। ਘਿਓ ਆਪਾਂ ਸਾਰਾ ਪਾ ਲਿਆ, ਦੋ ਕੜਛੀਆਂ ਘਿਓ ਦੀ। ਇੱਕ ਬੰਨੇ ਰੱਖੀ ਚਾਹ, ਚਾਹ ਵਿੱਚ ਪਾਵਾਂਗੇ ਦੁੱਧ। ਇਹ ਆਪਣੀ ਭੁੱਜ ਗਈ, ਲਾਲ ਹੋ ਗਈ, ਆਟਾ ਲਾਲ ਹੋ ਗਿਆ। ਆਪਾਂ ਨੂੰ ਉੱਦਾਂ ਕੈਮਰੇ ਵਿੱਚ ਥੋੜ੍ਹਾ ਚਿੱਟਾ ਜਿਹਾ ਦਿਖਦਾ, ਉੱਦਾਂ ਲਾਲ ਆ ਜੀ। ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਨ। ਅਜਵਾਇਨ ਪਾ ਕੇ ਫਿਰ ਪਾਵਾਂਗੇ ਸੁੰਡ। ਅੱਗ ਘੱਟ ਕਰ ਦਾਂਗੇ। ਹੁਣ ਆਪਾਂ ਪਾਵਾਂਗੇ ਜੀ ਸ਼ੱਕਰ। ਇਹਦੇ ਵਿੱਚ ਤੁਸੀਂ ਗੁੜ ਵੀ ਪਾ ਸਕਦੇ ਆ, ਸ਼ੱਕਰ ਵੀ ਪਾ ਸਕਦੇ ਆ। ਆ ਕੁੱਟਿਆ ਗੁੜ ਹੀ, ਕੁਛ ਚਿੱਟਾ ਵਾ, ਕੁਛ ਕਾਲੇ ਜਿਹੇ ਰੰਗ ਦਾ ਗੁੜ ਹੈ। ਜੇ ਮੰਨ ਲਓ ਤੁਹਾਡੇ ਕੋਲ ਸ਼ੱਕਰ ਹੈ ਨਹੀਂ, ਗੁੜ ਵੀ ਇੱਦਾਂ ਕੁੱਟ ਕੇ ਪਾ ਸਕਦੇ ਆ ਜੀ। ਅੱਗ ਘੱਟ ਕਰਕੇ ਇੱਦਾਂ ਇਹਨਾਂ ਨੂੰ ਰਲਾ ਦੇਣਾ।
ਥੋੜ੍ਹਾ ਜਿਹਾ ਸੇਕ ਲਵਾ ਲਾਂਗੇ, ਜਿਹੜਾ ਗੁੜ ਗੁੜ ਮਾੜਾ ਜਿਹਾ ਖੁਰ ਜਾਵੇ। ਇਹ ਬਹੁਤ ਸਵਾਦ ਬਣਦੀ ਹੈ ਜੀ ਚਾਹ ਨਾਲ ਖਾਣ ਨੂੰ। ਇਹ ਸਿਆਲਾਂ 'ਚ ਵੀ, ਗਰਮੀਆਂ 'ਚ ਵੀ, ਜਦੋਂ ਆਪਣਾ ਲੱਕ ਦੁਖੇ ਆਪਾਂ ਉਦੋਂ ਵੀ ਖਾ ਸਕਦੇ ਹਾਂ। ਬਾਈ ਬਾਦੀ ਵਧੀ ਹੋਵੇ ਉਦੋਂ ਖਾ ਸਕਦੇ ਹਾਂ ਆਪਾਂ। ਵਿੱਚ ਆਪਾਂ ਪਾ ਦਾਂਗੇ ਜੀ ਚਾਰੇ ਮਗਜ, ਨਾਲ ਕਾਜੂ। ਮਿੰਟੋ ਮਿੰਟ ਤਿਆਰ ਹੋਣ ਵਾਲੀ ਡਿਸ਼। ਲਓ ਜੀ, ਤਿਆਰ ਹੈ। ਗੈਸ ਆਪਾਂ ਕਰ ਦਾਂਗੇ ਜੀ ਬੰਦ। ਸਾਡੀ ਵੀਡੀਓ ਸੋਹਣੀ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ।